ਹਾਂਜੀ, ਮਹਂਕੁੰਭ pragraj ਪਹੁੰਚ ਗਏ ਹਾਂ, ਗੰਗਾ ਨਦੀ ਦੇ ਤੱਟ ਤੇ ਆਂਗੇ, ਇਸ਼ਨਾਨ ਕਰਦੇ ਆਂਗੇ। ਦੇਖੋ ਜੀ ਪੂਰੀ ਵੀਡੀਓ। ਲਓ ਜੀ, ਜਾਖਲ ਪਹੁੰਚ ਗਏ ਆਪਾਂ। ਜਾਖਲ ਰੇਲਵੇ ਸਟੇਸ਼ਨ ਤੇ ਦੇਖ ਸਕਦੇ ਹੋ ਤੁਸੀਂ ਲਾਈਟਾਂ ਲੱਗ ਰਹੀਆਂ ਨੇ, ਕਿਉਂਕਿ ਆਪਣੇ ਪਿੰਡ ਤੋਂ ਹਨਾ ਜਾਖਲ ਆਉਣ ਦਾ ਆਪਾਂ ਨੂੰ ਟਾਈਮ ਲੱਗ ਗਿਆ, ਥੋੜ੍ਹਾ ਜਿਹਾ ਵੱਧ ਲੱਗ ਗਿਆ, ਤਾਂ ਕਰਕੇ ਲਾਈਟਾਂ ਲੱਗ ਗਈਆਂ। ਦੇਖ ਸਕਦੇ ਹੋ ਤੁਸੀਂ ਜਾਖਲ ਰੇਲਵੇ ਸਟੇਸ਼ਨ ਤੇ ਆਪਾਂ ਜਾਖਲ ਰੇਲਵੇ ਸਟੇਸ਼ਨ ਤੇ ਘੁੰਮ ਰਹੇ ਆਂਗੇ, ਪਹੁੰਚੇ ਹੋਇਆਂਗੇ, ਟ੍ਰੇਨ ਦੀ ਵੇਟ ਕਰ ਰਹੇ ਆਂਗੇ। ਜਦੋਂ ਤੱਕ ਟ੍ਰੇਨ ਆਊਗੀ ਉਦੋਂ ਤੱਕ ਆਪਾਂ ਥੋੜ੍ਹਾ ਜਿਹਾ ਘੁੰਮ ਫਿਰ ਲੈਂਦੇ ਆਂਗੇ ਹਨਾ। ਘੁੰਮ ਫਿਰਨ ਤੋਂ ਬਾਅਦ ਦੋਸਤੋ ਕਰਦੇ ਹਾਂ ਗੱਲਬਾਤ। ਦੋਸਤੋ, ਆਪਾਂ ਟ੍ਰੇਨ ਦੇ ਵਿੱਚ ਚੜ੍ਹ ਗਏ ਹਾਂ। ਟ੍ਰੇਨ ਦਾ ਵਿਊ ਆਪਾਂ ਅੱਗੇ ਤੋਂ ਲੈ ਨਹੀਂ ਸਕੇ ਕਿਉਂਕਿ ਟ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਭੀੜ ਆ ਹਨਾ। ਤੇ ਹੁਣ ਆਪਾਂ ਪਹੁੰਚਾਂਗੇ ਦਿੱਲੀ, ਦਿੱਲੀ ਜਾ ਕੇ ਉਤਰ ਕੇ ਕਰਦੇ ਹਾਂ ਗੱਲਬਾਤ ਗੁਰੂ ਘਰ। ਲਓ ਜੀ, ਸਾਹਮਣੇ ਖੜ੍ਹੇ ਨੇ ਅੰਗਰੇਜ਼ ਤੇ ਗੁਰੂ ਘਰ ਦੇ ਵਿੱਚ ਆ ਗਏ ਅਸੀਂ, ਦੇਖ ਸਕਦੇ ਹਾਂ ਨਾਲ। ਸੋ ਵਾਹਿਗੁਰੂ ਜੀ, ਹੁਣ ਆਪਾਂ ਅੰਦਰ ਜਾ ਰਹੇ ਹਾਂ ਮੱਥਾ ਟੇਕਣ। ਆਪਾਂ ਸੀਸਗੰਜ ਗੁਰਦੁਆਰਾ ਦਿੱਲੀ ਆਏ ਹੋਏ ਆਂਗੇ। ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਕਰੋ ਕਿਰਪਾ, ਸੱਚੇ ਪਾਤਸ਼ਾਹ ਵਾਹਿਗੁਰੂ ਸਭ ਦਾ ਭਲਾ ਕਰੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ। ਵਾਹਿਗੁਰੂ ਜੀ, ਦੇਖੋ ਕਿੰਨਾ ਸੋਹਣਾ ਝੁੰਮਰ ਆ ਹਨਾ, ਉੱਪਰ ਦੇਖੋ ਕਿੰਨਾ ਸੋਹਣਾ ਵਿਊ ਲੱਗ ਰਿਹਾ ਹੈਗਾ। ਦੇਖੋ ਸੰਗਤ ਆ ਰਹੀ ਆ, ਸੰਗਤ ਜਾ ਰਹੀ ਆ। ਸੋ ਦਿੱਲੀ ਦੇ ਵਿੱਚ ਬਹੁਤ ਪੰਜਾਬੀ ਨੇ। ਮੈਂ ਥੋੜ੍ਹਾ ਜਿਹਾ ਜ਼ੂਮ ਕਰਦਾ ਜੀ। ਦੇਖੋ ਜੀ ਸੰਗਤ, ਪ੍ਰਵਾਸੀ ਸ਼ਰਧਾਲੂ ਵੀ ਨੇ, ਪੂਰੀ ਸੰਗਤ ਗੁਰੂ ਦੇ ਦਰਬਾਰ ਪਹੁੰਚਿਆ। ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ, ਕਿਉਂਕਿ ਆਪਣੀ ਟ੍ਰੇਨ ਆਉਣ ਵਾਲੀ ਹੈਗੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਭਾਈ ਜੀਵਨ ਸਿੰਘ ਲੰਗਰ ਹਾਲ ਦੇ ਬਾਹਰ ਤੇ ਆਪਾਂ ਅੰਦਰੋਂ ਲੰਗਰ ਛਕ ਕੇ ਆ ਗਏ। ਦਿਖਾ ਦਿੰਦਾ ਜੀ ਮੈਂ ਤੁਹਾਨੂੰ ਪੂਰਾ ਵਿਊ। ਇਹ ਆਹ ਦੇਖੋ ਜੀ, ਇਹ ਲੰਗਰ ਹਾਲ ਆ ਦਿੱਲੀ ਦੇ ਵਿੱਚ, ਸ਼ਹੀਦ ਭਾਈ ਜੀਵਨ ਸਿੰਘ ਜੀ ਲੰਗਰ ਹਾਲ ਦਿੱਲੀ ਦੇ ਵਿੱਚ ਆ ਪਿਆਰੀ ਸਾਧ ਸੰਗਤ ਜੀ ਉਹ। ਸੋ ਬਾਬਾ ਜੀਵਨ ਸਿੰਘ ਜੀ ਬਾਰੇ ਸਭ ਨੂੰ ਪਤਾ ਹੀ ਆ ਹਨਾ। ਤੇ ਹੁਣ ਆਪਾਂ ਚੱਲਦੇ ਆਂਗੇ ਰਿਕਸ਼ੇ ਦੇ ਵਿੱਚ। ਲਓ ਜੀ ਦੋਸਤੋ, ਆਪਾਂ ਬੈਠ ਗਏ ਹਾਂ ਰਿਕਸ਼ੇ ਦੇ ਵਿੱਚ ਤੇ ਆਪਾਂ ਜਾ ਰਹੇ ਹਾਂ।
ਆਟੋ ਦੇ ਰਿਕਸ਼ੇ ਦੇ ਵਿੱਚ ਬੈਠ ਗਏ ਹਾਂ, ਕਿਉਂਕਿ ਆਟੋ ਦੇ ਵਿੱਚ ਬੈਠਣ ਦਾ ਆਪਣਾ ਜ਼ਿਆਦਾ ਕੰਫਰਟ ਆ ਹੋ ਗਿਆ ਸੀ, ਕਿਉਂਕਿ ਉਹਦੇ ਵਿੱਚ ਬੈਠ ਕੇ ਜ਼ਿਆਦਾ ਹਵਾ ਵਗੈਰਾ ਵੀ ਪੈਂਦੀ ਸੀਗੀ। ਤੇ ਮੈਂ ਸੋਚਿਆ ਮੈਂ ਚਲੋ ਹੌਲੀ ਹੌਲੀ ਜਾਣਾ ਗਾ ਹਨਾ, ਤੇ ਆਪਾਂ ਫਿਰ ਇੱਧਰ ਬੈਠ ਗਏ ਹੈਗੇ ਉਹਦੇ ਵਿੱਚ। ਦੇਖ ਸਕਦੇ ਹੋ ਜੀ ਮਿੱਤਰੋ, ਇਹ ਆਟੋ ਆ, ਆਟੋ ਆ ਭਾਈ ਚਲਾ ਰਿਹਾ ਵਿਚਾਰਾ।
ਆਹ ਦੇਖੋ ਬਈ, ਚਲਾ ਰਿਹਾ ਵਿਚਾਰਾ ਆਟੋ ਵਾਲਾ। ਇਹ ਆ ਜੀ ਦਿੱਲੀ, ਆਹ ਦੇਖੋ ਜੀ।
ਬੋਲਦੇ ਕਰੇ ਸ਼ੁਰੂ ਓਹੋ ਬੋਲਣਾ।
वाह वाह वाह।
ਪਹੁੰਚ ਗਏ ਬਾਈ ਮਿੱਤਰਾ?
हाँ,
ਕਿੱਥੇ ਆ ਗਏ ਆਪਾਂ?
ये आ गया।
ਜੇ मस्जिद फतेहपुरी। अच्छा, जहाँ से मिल जाएगी मेट्रो?
हाँ, ये आगे बैटरी मिल जाएगी।
कौन सा बैटरी?
हाथ वाला, वो प्रेस वाला।
अच्छा, वो तो वहाँ से भी मिल जाती है यार, हम मेट्रो का पूछा था दादा हमने आपसे।
नहीं, वहाँ नहीं मिले। नहीं, आगे मिल जाएगा यार, बैटरी
सदर जाने के लिए बैटरी आपको यहाँ से मिलेगी।
अच्छा, सदर जाने के लिए।
मिले। हाँ।
सदर जाने के लिए इस रूट में बैटरी नहीं चलता है, लाल किला से यहाँ तक बैटरी नहीं।
अच्छा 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 अच्छा।
ਇਹ ਆ ਜੀ ਦਿੱਲੀ ਦਾ ਰੇਲਵੇ ਸਟੇਸ਼ਨ, ਦੇਖ ਸਕਦੇ ਹੋ ਤੁਸੀਂ ਕਿੰਨੀ ਭੀੜ ਲੱਗੀ ਹੋਈ ਹੈਗੀ। ਇਹ ਸਾਰੇ pragraj ਤੇ ਜਾ ਰਹੇ ਨੇਗੇ। ਆਹ ਦੇਖੋ ਜੀ ਕਿੱਧਰ ਤੱਕ ਦੇਖੋ ਪੂਰੀ ਭੀੜੇ ਭੀੜ, ਦੇਖ ਸਕਦੇ ਹੋ ਜੀ ਤੁਸੀਂ ਕਿੰਨੀ ਭੀੜ ਆ। ਉਹ ਦੇਖੋ ਕਿੰਨੇ ਖੜੇ ਨੇ ਲੋਕ। ਇਹ ਸਾਰੀ ਸੰਗਤ ਉੱਥੇ ਇਸ਼ਨਾਨ ਕਰਨ ਗਈ ਆ ਜੀ।
गाड़ी आज नहीं आएगी।
ਆਹ ਦੇਖੋ ਜੀ, ਅਚਾਨਕ ਅਲੌਸਮੈਂਟ ਹੋ ਜਾਂਦੀ ਆ ਵੀ ਨਵੀਂ ਦਿੱਲੀ ਤੋਂ ਤੁਸੀਂ ਪੁਰਾਣੀ ਦਿੱਲੀ ਜਾਓ ਹੈ ਨਾ, ਤਾਂ ਕਰਕੇ ਉਰੇ ਉਹ ਹੋ ਗਿਆ ਸੀਗਾ।
14681 के जोड़ा तेज गाड़ी की प्रतीक्षा में नई दिल्ली स्टेशन पे हैं। आप कृपया दिल्ली जंक्शन पुरानी दिल्ली रेलवे स्टेशन पहुंचे।
ਨਵੀਂ ਦਿੱਲੀ ਦੇ ਵਿੱਚ ਦੇਖੋ ਕਿੰਨਾ ਕੁਛ ਹੋ ਕੇ ਹਟਿਆ ਗਾ।
14681 14681 नई दिल्ली जालंधर एक्सप्रेस, जिसके जाने का निर्धारित समय 14:45 है।
ਅਚਾਨਕ ਅਲੌਸਮੈਂਟ ਹੋ ਜਾਂਦੀਆਂ ਨੇ ਜਦੋਂ, ਉਦੋਂ ਸਾਰਿਆਂ ਨੂੰ ਭਾਜੜ ਪੈ ਜਾਂਦੀ ਹੈਗੀ ਅਤੇ ਇਹਨਾਂ ਨੇ ਅਲੌਸਮੈਂਟ ਕਰ ਦਿੱਤੀ ਹੈਗੀ।
ध्यान दीजिएगा, ये गाड़ी दिल्ली जंक्शन पुरानी दिल्ली रेलवे स्टेशन से चलाई जाएगी।
ਚਲੋ ਜੀ, ਹੁਣ ਆਪਾਂ ਮੇਰੀ ਟ੍ਰੇਨ ਆ ਗਈ, ਚੱਲਦੇ ਟ੍ਰੇਨ 'ਚ। ਲਓ ਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਉਹ ਆ ਰਹੀ ਆ ਟ੍ਰੇਨ। ਟ੍ਰੇਨ ਦੇਖ ਸਕਦੇ ਹੋ ਜੀ ਤੁਸੀਂ, ਆ ਰਹੀ ਹੈਗੀ ਆ, ਲੰਘੀ ਜਾ ਰਹੀ ਆ ਟ੍ਰੇਨ। ਬਹੁਤ ਜ਼ਿਆਦਾ ਭੀੜ ਆ, ਦੇਖ ਸਕਦੇ ਹੋ ਬਾਈ ਜੀ, ਪੈਰ ਧਰਨ ਨੂੰ ਜਗ੍ਹਾ ਵੀ ਨਹੀਂ ਹੈਗੀ, ਇੰਨੀ ਜ਼ਿਆਦਾ ਭੀੜ ਆ ਹੈ ਨਾ।
यात्रीगण ध्यान दें, एक विशेष सूचना उन यात्रियों के लिए जो इंतजार कर रहे हैं 14681 जालंधर इंटरसिटी एक्सप्रेस का।
ਫਿਰ ਵੀ ਲੋਕ ਜਾ ਰਹੇ ਨੇ, ਸੋ ਆਪਾਂ ਵੀ ਗਏ ਆਂਗੇ।
ध्यान दीजिए,
ਏਸੀ ਵਾਲੀ ਟ੍ਰੇਨ ਆ ਇਹ, ਏਸੀ ਵਾਲੀ ਟ੍ਰੇਨ ਆ ਪੂਰੀ, ਇਹ ਟ੍ਰੇਨ ਏਸੀ ਵਾਲੀ ਆ ਮੈਨੂੰ ਲੱਗਦਾ। ਲਓ ਜੀ, ਚੜ੍ਹਨ ਆਪਾਂ ਨੇ, ਦੇਖੋ ਧੱਕਮ ਧੱਕੀ ਕਿੰਨੇ ਹੋ ਰਹੇ ਨੇ ਚੜ੍ਹਨਾ। ਇਹ ਚੜ੍ਹ ਤਾਂ ਗਏ ਜੀ ਦੋਸਤੋ, ਮੁਸ਼ਕਲ ਦੇ ਨਾਲ ਚੜ੍ਹਾਂਗੇ। ਫਿਰ ਭੀੜ ਦੇਖੋ ਜੀ ਕਿੰਨੀ ਆ, ਬਹੁਤ ਜ਼ਿਆਦਾ ਭੀੜ ਆ ਬਾਬਾ ਜੀ। ਦੇਖੋ ਹਾਂ, ਪ੍ਰਯਾਗਰਾਜ ਜਾਣ ਵਾਲੇ ਨੇ ਇਹ ਵੀ ਸਰੋਤੇ ਆਪਣੇ ਮਿੱਤਰ। ਲਓ ਜੀ, ਟ੍ਰੇਨ ਦੇ ਵਿੱਚ ਫਿਲਹਾਲ 2 ਦਿਨਾਂ ਤੋਂ ਬਾਅਦ ਆਪਾਂ ਉਤਰ ਗਏ ਹਾਂ ਪ੍ਰਯਾਗਰਾਜ ਇਲਾਹਾਬਾਦ। ਜਿਹੜਾ ਇਲਾਹਾਬਾਦ ਦਾ ਨਾਮ ਆ ਸੋ ਪ੍ਰਯਾਗਰਾਜ ਰੱਖਿਆ ਹੋਇਆ, ਇਹਨਾਂ ਨੇ ਚੇਂਜ ਕਰ ਦਿੱਤਾ। ਸੋ ਆਪਾਂ ਪਹੁੰਚ ਚੁੱਕੇ ਆਂਗੇ ਪ੍ਰਯਾਗਰਾਜ ਮਹਂਕੁੰਭ 'ਤੇ। ਦੇਖ ਸਕਦੇ ਹੋ ਤੁਸੀਂ ਕਿੰਨਾ ਇਕੱਠ ਆ, ਇੱਥੇ ਵੀ ਪੈਰ ਧਰਨ ਨੂੰ ਜਗ੍ਹਾ ਨਹੀਂ ਹੈਗੀ, ਬਹੁਤ ਜ਼ਿਆਦਾ ਇਕੱਠ ਆ, ਸ਼ਰਧਾਲੂ ਬਹੁਤ ਦੂਰੋਂ ਆਏ ਹੋਏ ਨੇ। ਇਹ ਹੈ ਪ੍ਰਯਾਗਰਾਜ ਦਾ ਰੇਲਵੇ ਸਟੇਸ਼ਨ ਜੀ। ਸੋ ਆਪਾਂ ਨੀਚੇ ਉਤਰ ਰਹੇ ਹਾਂ ਪੌੜੀਆਂ ਤੋਂ, ਜਿਹੜੀਆਂ ਉਹ ਸੀੜੀਆਂ ਹੁੰਦੀਆਂ ਨੇ ਉਹਦੇ ਉੱਪਰੋਂ ਆਪਾਂ ਨੀਚੇ ਉਤਰ ਰਹੇ ਹਾਂ। ਤੁਹਾਨੂੰ ਰੇਲਵੇ ਸਟੇਸ਼ਨ ਦਾ ਵੀ ਪੂਰਾ ਵਿਊ ਦਿਖਾਇਆ ਜਾਊਗਾ। ਸੋ ਇੱਧਰ ਨੂੰ ਹੋ ਕੇ ਆਪਾਂ ਨੂੰ ਵੀ ਪਤਾ ਨਹੀਂ ਹੈਗਾ, ਕਿਉਂਕਿ ਆਪਾਂ ਪਹਿਲੀ ਵਾਰ ਇੱਥੇ ਆਏ ਸੀ। ਜਿੱਧਰ ਜਿੱਧਰ ਸੰਗਤ ਜਾਊਗੀ ਸੋ ਉੱਧਰ ਉੱਧਰ ਆਪਾਂ ਚਲੇ ਜਾਵਾਂਗੇ। ਦੇਖ ਸਕਦੇ ਹੋ ਤੁਸੀਂ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਪ੍ਰਯਾਗਰਾਜ ਸਲੀਪਿੰਗ ਫੂਡ। ਅੱਛਾ, ਇਹਦਾ ਮਤਲਬ ਹੋਟਲ ਆ ਕੋਈ ਇਹ ਵੱਡਾ ਹੈ ਨਾ। ਅਤੇ ਚਲੋ ਜੀ, ਆਪਾਂ ਸੰਗਤ ਦੇ ਨਾਲ ਨਾਲ ਜਾਵਾਂਗੇ। ਦੇਖੋ ਲਾਈਟਿੰਗ ਦਾ ਪ੍ਰਬੰਧ ਬਹੁਤ ਤਕੜਾ ਲਾਈਟਿੰਗ ਦਾ ਪ੍ਰਬੰਧ ਕੀਤਾ ਹੋਇਆ ਇਹਨਾਂ ਨੇ, ਕਿਉਂਕਿ ਇਹ ਗੌਰਮੈਂਟ ਸਰਕਾਰ ਦੁਆਰਾ ਨਾ ਜਿਹੜਾ ਸੈਂਟਰ ਦੀ ਸਰਕਾਰ ਦੇ ਅੰਡਰ ਹੀ ਆਉਂਦਾ ਇਹ ਸਾਰਾ ਸਿਸਟਮ, ਕਿਉਂਕਿ ਇੱਥੇ ਤਾਂ ਬਹੁਤ ਜ਼ਿਆਦਾ ਜਿੱਦਾਂ ਕਿ ਮੋਦੀ ਹੋਇਆ ਅਤੇ ਯੋਗੀ ਹੋਇਆ, ਬਹੁਤ ਸਾਰੇ ਜਣੇ ਵੱਡੇ ਵੱਡੇ ਲੀਡਰ ਸਾਹਿਬਾਨ ਆਏ ਹੋਏ ਸੀਗੇ ਉੱਥੇ, ਇੱਥੇ ਚੱਲ ਕੇ ਆਏ ਨੇ, ਇਸ਼ਨਾਨ ਕਰਨ ਵਾਸਤੇ ਪਹੁੰਚੇ ਨੇਗੇ, ਸਾਰੇ ਹੀ ਪਹੁੰਚੇ ਨੇ, ਦੇਖ ਸਕਦੇ ਹੋ ਦੋਸਤੋ। ਅਤੇ ਆਪ ਲਿਖਿਆ ਹੋਇਆ ਪ੍ਰਯਾਗਰਾਜ ਜੰਕਸ਼ਨ ਹੇਤੂ ਮੈਂ ਆਪਕਾ ਸਵਾਗਤ ਹੈ। ਸੋ ਪ੍ਰਯਾਗਰਾਜ ਤੋਂ ਸਟੇਸ਼ਨ ਤੋਂ ਆਪਾਂ ਬਾਹਰ ਨਿਕਲ ਰਹੇ ਹਾਂ। ਸੋ ਬਾਹਰ ਦਾ ਰਸਤਾ ਨਾ ਜਿਹੜਾ ਸੰਗਮ ਘਾਟ 'ਤੇ ਆਪਾਂ ਜਾਵਾਂ, ਕਿਉਂਕਿ ਜ਼ਿਆਦਾਤਰ ਇੱਥੇ ਸੰਗਮ ਘਾਟ 'ਤੇ ਹੀ ਇਸ਼ਨਾਨ ਹੁੰਦੇ ਨੇਗੇ। ਜਿਹੜੀ ਗੰਗਾ ਨਦੀ ਮਾਤਾ ਗੀ ਹੈ ਨਾ, ਗੰਗਾ ਦੇ ਨਦੀ ਦੇ ਇਸ਼ਨਾਨ ਹੁੰਦੇ ਨੇਗੇ। ਅਤੇ ਸੰਗਤ ਪੂਰੀ ਰੋਡ ਦਾ ਭਰਿਆ ਹੋਇਆ ਹੈਗਾ। ਰੋਡ 'ਤੇ ਦੇਖੋ ਕਿੰਨੇ ਬੈਰੀਕੇਡ ਲਾਏ ਹੋਏ ਨੇਗੇ, ਕਿਉਂਕਿ ਪ੍ਰਸ਼ਾਸਨ ਨੇ ਪੂਰਾ ਪ੍ਰਬੰਧ ਕੀਤਾ ਹੋਇਆ ਹੈਗਾ ਪੁਲਿਸ ਦਾ, ਕਿਉਂਕਿ ਇੱਥੇ ਲੜਾਈ ਝਗੜੇ ਹੋਣ ਦਾ ਵੀ ਕਈ ਵਾਰੀ ਡਰ ਹੁੰਦਾ ਹੈਗਾ, ਤਾਂ ਕਰਕੇ ਚੱਪੇ ਚੱਪੇ 'ਤੇ ਪੁਲਿਸ ਖੜ੍ਹੀ ਆ, ਫੌਜੀ ਸਾਹਿਬਾਨ ਖੜ੍ਹੇ ਨੇ, ਆਰਮੀ ਲੱਗੀ ਹੋਈ ਆ ਪੂਰੀ ਪ੍ਰੋਪਰ। ਅਤੇ ਦੇਖ ਦੋਸਤੋ, ਤੁਸੀਂ ਦੇਖ ਸਕਦੇ ਹੋ ਆਟੋ ਵੀ ਲੱਗੇ ਹੋਏ ਨੇਗੇ, ਆਟੋ ਵਾਲੇ ਵੀ ਖੜ੍ਹੇ ਨੇਗੇ, ਕਿਉਂਕਿ ਜਿੱਥੇ ਜ਼ਿਆਦਾਤਰ ਭੀੜ ਹੁੰਦੀ ਆ ਉੱਥੇ ਕੋਈ ਨਾ ਕੋਈ ਰੁਜ਼ਗਾਰ ਤਾਂ ਬਣਦਾ। ਦੇਖੋ ਲੋਕ ਥੱਲੇ ਵੀ ਪਏ ਨੇ, ਕਈਆਂ ਨੇ ਸਫ਼ਰ ਕਰਨਾ ਹੁੰਦਾ ਦਿਨੇ। ਲਓ ਜੀ ਦੋਸਤੋ, ਆਪਾਂ ਆਟੋ ਦੇ ਵਿੱਚ ਚੜ੍ਹ ਗਏ ਆਂਗੇ। ਸੋ ਆਟੋ ਵਾਲਿਆਂ ਨੇ 150 ਰੁਪਈਆ ਲੈਤਾ ਸੀਗਾ ਅਤੇ ਆਪਾਂ ਆਟੋ ਵਿੱਚ ਵੀ ਵੀਡੀਓ ਬਣਾ ਰਹੇ ਆਂਗੇ, ਤੁਸੀਂ ਦੇਖ ਸਕਦੇ ਹੋਗੇ। ਸੋ ਇਹ ਰਸਤਾ ਜਾ ਰਿਹਾ ਹੈਗਾ ਗੰਗਾ ਨਦੀ ਦੇ ਤੱਟ 'ਤੇ ਆਪਾਂ ਪਹੁੰਚਾਂਗੇ। ਸੋ ਗੰਗਾ ਨਦੀ 'ਤੇ ਆਪਾਂ ਇਸ਼ਨਾਨ ਕਰਾਂਗੇ। ਲਓ ਜੀ, ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹੋ। ਅਤੇ ਆਟੋ ਦੇ ਵਿੱਚ ਆਪਾਂ ਬੈਠੇ ਆਂਗੇ। ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਧਰੋਂ ਲੋਕ ਦੇਖੋ ਕਿੰਨੇ ਬਹੁਤ ਦੂਰ ਤੱਕ ਸੀਗੇ ਇਹ ਲੋਕ। ਲਓ ਜੀ, ਲੋਕ ਕਿੰਨੇ ਜਾ ਰਹੇ ਨੇ, ਤੁਰਦੇ ਜਾ ਰਹੇ ਨੇ, ਤੁਰਦੇ ਬਣ ਰਹੇ ਨੇਗੇ ਲੋਕ, ਬਹੁਤ ਜ਼ਿਆਦਾ ਸੰਗਤ ਆ ਗਈ, ਭੀੜ ਬਹੁਤ ਜ਼ਿਆਦਾ। ਪਰ ਜੇਕਰ ਦੇਖਿਆ ਜਾਵੇ ਪੰਜਾਬ ਦੇ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲੇ ਸੀਗੇ, ਖਾਸ ਕਰਕੇ ਪੱਗਾਂ ਵਾਲੇ ਤਾਂ ਬਹੁਤ ਘੱਟ ਸੀਗੇ ਦੇਖਣ ਨੂੰ, ਅਤੇ ਇਹ ਹਿੰਦੂ ਭਾਈਚਾਰਾ ਬਹੁਤ ਜ਼ਿਆਦਾ ਸੀਗਾ।
ਆਹ ਦੇਖੋ ਜੀ, ਇਹ ਆਪਾਂ ਰੋਡ ਤੇ ਜਾ ਰਹੇ ਹਾਂਗੇ, ਸੋ ਗੰਗਾ ਨਦੀ ਦੇ ਤੱਟ ਤੇ ਜਾ ਰਹੇ ਹਾਂਗੇ। ਇੰਟਰਨੈਸ਼ਨਲ ਏਅਰਪੋਰਟ ਆ ਇੱਧਰ ਜੀ, ਦੇਖ ਸਕਦੇ ਹੋ ਤੁਸੀਂ। ਆਹ ਆਟੋ ਵਾਲੇ ਵੀ ਦੇਖੋ ਭਰ ਕੇ ਜਾ ਰਹੇ ਨੇਗੇ ਆਟੋ ਵਾਲੇ, ਤੇ ਪੂਰੀ ਦੇ ਪੂਰੇ ਆਟੋ ਭਰ ਭਰ ਜਾ ਰਹੇ ਨੇਗੇ। ਆਹ ਦੇਖੋ ਜੀ, ਦੇਖੋ ਪ੍ਰਸ਼ਾਸਨ ਹਨਾ, ਪੁਲਿਸ ਚੱਪੇ ਚੱਪੇ ਤੇ ਖੜੀ ਹੈਗੀ। ਰਾਤ ਦਾ ਸਮਾਂ ਹੋ ਗਿਆ ਸੀ ਦੋਸਤੋ, ਸੋ ਰਾਤ ਨੂੰ ਅਸੀਂ ਲਗਭਗ 12 ਕੁ ਵਜੇ ਪਹੁੰਚਿਆ ਸੀਗਾ ਮੈਂ। ਦੇਖ ਸਕਦੇ ਹੋ ਤੁਸੀਂ ਲਾਈਟਾਂ ਲੱਗੀਆਂ ਹੋਈਆਂ ਨੇਗੀਆਂ, ਕਿਉਂਕਿ ਰਾਤ ਦਾ ਸਮਾਂ ਸੀਗਾ ਤਾਂ ਕਰਕੇ ਰੋਡ 'ਤੇ ਜਾ ਰਹੇ ਹੈਗੇ, ਆਟੋ ਜਾ ਰਿਹਾ ਆਪਣਾ ਰੋਡ 'ਤੇ। ਆਹ ਬੱਸ ਜਾ ਰਹੀ ਹੈਗੀ ਜੀ, ਪ੍ਰਯਾਗਰਾਜ ਕੋਲਹਾਪੁਰ ਲਖਨਊ ਵਾਲੀ ਬੱਸ ਹੈਗੀ, ਇਹ ਅੱਗੇ ਜਾ ਰਹੀ ਹੈਗੀ। ਲਓ ਜੀ ਦੋਸਤੋ, ਫਾਈਨਲੀ ਆਪਾਂ ਉਤਰ ਗਿਆਂਗੇ ਆਟੋ ਦੇ ਵਿੱਚੋਂ ਤੇ ਅੱਗੇ ਵੀ ਜਾ ਕੇ ਆਟੋ ਜਾਂਦਾ ਨਹੀਂ ਹੈਗਾ। ਸੋ ਅੱਗੇ ਆਪਾਂ ਨੇ ਜਾ ਕੇ ਪੈਦਲ ਚਲੇ ਗਏ। ਸੋ ਪੈਦਲ ਆਪਾਂ ਜਾ ਰਹੇ ਹਾਂਗੇ। ਆਹ ਦੇਖੋ ਜੀ, ਮਾਨਤਾ ਕੀ ਮੂਰਤਕ ਸੰਸਕ੍ਰਿਤਕ ਯੁੱਧ, ਮੋਦੀ ਤੇ ਜੋਗੀ ਦੀਆਂ ਫੋਟੋਆਂ ਵੀ ਲੱਗੀਆਂ ਹੋਈਆਂ ਨੇ ਚੱਪੇ ਚੱਪੇ ਤੇ, ਥਾਂ ਥਾਂ ਤੇ ਫੋਟੋਆਂ ਲੱਗੀਆਂ ਹੋਈਆਂ ਨੇ। ਗੰਗਾ ਦੇਖੋ, ਇਹ ਵੀ ਰੋਡ ਆ ਬਹੁਤ ਵੱਡਾ ਗਾ ਯਾਰ ਰੋਡ, ਬਹੁਤ ਦੂਰ, ਲਗਭਗ 13-14 ਕਿਲੋਮੀਟਰ ਤੋਂ ਦੂਰ ਸਾਨੂੰ ਜਾਣਾ ਪਿਆ, ਤੁਰ ਕੇ ਜਾ ਰਹੇ ਹੈਗੇ। ਬੈਰੀਗੇਟ ਦੇਖੋ ਥਾਂ ਥਾਂ ਤੇ, ਚੱਪੇ ਚੱਪੇ ਤੇ। ਆਹ ਦੇਖੋ, ਪ੍ਰਯਾਗਰਾਜ ਮਹਾਕੁੰਭ ਮੈਂ ਆਪਕਾ ਸਵਾਗਤ ਹੈ 2025। 148 ਸਾਲਾਂ ਬਾਅਦ ਇਹ ਮਹਾਕੁੰਭ ਲੱਗਿਆ ਸੀ। ਜਿਹੜਾ ਕੁੰਭ ਹੁੰਦਾ, ਕੁੰਭ ਤਾਂ 12 ਸਾਲਾਂ ਬਾਅਦ ਲੱਗਦਾ। ਸੋ ਦੋਸਤੋ, ਇਹ 148 ਸਾਲਾਂ ਬਾਅਦ ਲੱਗਿਆ ਸੀਗਾ ਕੁੰਭ ਦਾ ਮੇਲਾ। ਇਹ ਗੇਟ ਆ ਮੇਨ ਆਪਣਾ ਸੰਗਮ ਦਾ, ਸੰਗਮ ਨਦੀ ਦਾ ਗੇਟ ਆ ਇਹ। ਹੁਣ ਗੇਟ ਤੋਂ ਬਾਹਰ ਵੀ ਅਸੀਂ ਜਾਵਾਂਗੇ ਤੁਰ ਕੇ ਤੇ ਪੂਰੀ ਦੀ ਪੂਰੀ ਨਦੀ ਹੀ ਨਦੀ ਹੈਗੀ। ਇਹ ਨਦੀ ਦੇ ਵਿੱਚ ਨਾ ਇੱਕ ਲੋਹੇ ਦਾ ਪੱਥਰ ਜਿਹਾ ਵਿਛਾ ਦਿੱਤਾ ਸੀ ਇਹਨਾਂ ਨੇ ਵੀ ਰੇਤਾ ਹਨਾ, ਰੇਤਾ ਹੁੰਦਾ ਵੀ ਰੇਤਾ ਨਾ ਲੱਗੇ ਪੈਰਾਂ ਦੇ ਉੱਪਰ, ਤਾਂ ਕਰਕੇ ਹੁਣ ਜਿੱਥੇ ਵੀ ਤੁਰਿਆ ਜਾ ਰਿਹਾ। ਵੈਸੇ ਪ੍ਰਬੰਧ ਤਾਂ ਬਹੁਤ ਵਧੀਆ ਹੈਗੇ ਤੇ ਐ ਨਹੀਂ ਹੈਗੇ ਵੀ ਪ੍ਰਬੰਧ ਨਹੀਂ ਹੈਗੇ। ਆ ਜਿਹੜਾ ਸਾਰਾ ਸਿਸਟਮ ਹੈ ਨਦੀ ਦੇ ਵਿੱਚ ਹੀ ਆ। ਦੋਸਤੋ, ਤੁਸੀਂ ਦੇਖ ਸਕਦੇ ਹੋਗੇ ਜਿਹੜੇ ਮੰਨ ਲਾ ਲੋਕ ਤੁਰ ਰਹੇ ਨੇ। ਆਹ ਦੇਖੋ ਜੀ, ਇਹ ਸਾਰਾ ਸਿਸਟਮ ਨਦੀ ਦੇ ਵਿੱਚ ਆ, ਗੰਗਾ ਨਦੀ ਦੇ ਵਿੱਚ ਬਣਾਇਆ ਹੋਇਆ ਸਾਰਾ ਸਿਸਟਮ। ਉੱਪਰੋਂ ਖੜ੍ਹ ਕੇ, ਗੇਟ 'ਤੇ ਵੀ ਖੜ੍ਹ ਕੇ ਲੋਕ ਫੋਟੋ ਖਿੱਚ ਰਹੇ ਨੇ। ਹੁਣ ਦੇਖ ਸਕਦੇ ਹੋ ਤੁਸੀਂ ਇਕੱਠ ਦਾ, ਇੱਥੋਂ ਮਹਿਸੂਸ ਹੋ ਰਿਹਾ ਤੁਹਾਨੂੰ ਵੀ ਕਿੰਨਾ ਇਕੱਠ ਆ ਹਨਾ, ਬਹੁਤ ਜ਼ਿਆਦਾ ਇਕੱਠ ਆ। ਸੋ ਦੋਸਤੋ, 2 ਦਿਨ ਪਹਿਲਾਂ ਲਾਸਟ ਦੇ ਇਹ ਹੋਣ ਤੋਂ ਪਹਿਲਾਂ ਅਸੀਂ ਗਏ ਆਂਗੇ। ਉਦੋਂ ਬਾਅਦ ਤਾਂ ਹਲੇ ਹੋਰ ਵੀ ਇਕੱਠ ਹੋਣਾ, ਬਹੁਤ ਜ਼ਿਆਦਾ ਇਕੱਠ ਹੋਊਗਾ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਕੱਠ ਨਹੀਂ ਹੁੰਦਾ, ਕਿਉਂਕਿ ਦੂਰੋਂ ਦੂਰੋਂ ਸ਼ਰਧਾਲੂ ਆ ਰਹੇ ਨੇਗੇ, ਪਹੁੰਚ ਰਹੇ ਨੇਗੇ।
ਆਹ ਦੇਖੋ ਬੀਬੀਆਂ ਵੀ ਭਾਰੀ ਮਾਤਰਾ ਦੇ ਵਿੱਚ ਜਾ ਰਹੀਆਂ ਨੇ। ਸਭ ਨੇ ਇਸ਼ਨਾਨ ਕਰਨਾ, ਆਪਣੇ ਕਸ਼ਟ ਦੂਰ ਕਰਨੇ ਨੇ। ਆਏ ਹਾਏ ਹਾਏ, ਭੀੜ ਤਾਂ ਹੁਣ ਦੇਖੋ ਬਾਬਾ ਜੀ ਤੁਸੀਂ, ਆਹ ਦੇਖੋ ਕਿੰਨੀ ਭੀੜ ਆ, ਹੱਦੋਂ ਵੱਧ ਕੇ ਭੀੜ ਆ। ਲਾਈਟਿੰਗ ਲੱਗੀ ਹੋਈ ਹੈਗੀ। ਸੋ ਵੀਡੀਓ ਤੇ ਬਣੇ ਰਹੋ ਤੁਸੀਂ, ਦੇਖਿਓ ਐਂਡ ਤੱਕ, ਮੈਂ ਤੁਹਾਨੂੰ ਦਿਖਾਊਂਗਾ ਪੂਰਾ। ਤੱਟ ਤੇ ਦੇਖਦੇ ਹਾਂ ਆਪਾਂ ਕੀ ਬਣਦਾ ਗਾ ਹਨਾ। ਗੰਗਾ ਨਦੀ ਤੇ ਸਾਰੇ ਇਸ਼ਨਾਨ ਕਰਨਗੇ। ਆਹ ਦੇਖੋ ਜੀ, ਬੱਸਾਂ ਵੀ ਲੰਘ ਰਹੀਆਂ ਨੇਗੇ ਲਵੋਂ ਦੀ। ਲਗਭਗ ਸੈਂਟਰ ਸਰਕਾਰ ਨੇ ਸਾਰਾ ਹੀ ਪ੍ਰਬੰਧ ਕਰਿਆ ਹੋਇਆ ਹੈਗਾ, ਜਿਵੇਂ ਕਹਿ ਦਿੰਦੇ ਨੇਗੇ। ਪਰ ਪਤਾ ਕੀ ਚੱਕਰ ਆ, ਇੱਥੇ ਅਦਰ ਸਟੇਟਾਂ ਤੋਂ ਵੀ ਆਈ ਹੋਈ ਤੀ ਸੰਗਤ। ਇਹੋ ਜਿਹੀ ਗੱਲ ਨਹੀਂ ਵੀ ਪ੍ਰਬੰਧ ਨਹੀਂ ਹੈਗਾ, ਪ੍ਰਬੰਧ ਬਹੁਤ ਜ਼ਿਆਦਾ ਸੀ। ਲਗਭਗ ਇੰਨਾ ਇਕੱਠ ਮੈਂ ਕਿਤੇ ਦੇਖੀ ਨਹੀਂ ਹੈਗਾ ਸੀ ਜਿੰਨਾ ਇੱਥੇ ਇਕੱਠ ਸੀਗਾ ਮਹਂਕੁੰਭ 'ਤੇ pragraj, ਜਿਹਨੂੰ ਅੱਜ ਕੱਲ੍ਹ pragraj ਕਹਿੰਦੇ ਨੇ। ਸੋ ਪਹਿਲਾਂ ਇਹਦਾ ਨਾਮ ਇਲਾਹਾਬਾਦ ਸੀ, ਜਿੱਥੋਂ ਦੇ ਅਮਿਤਾਭ ਬੱਚਨ ਹੋਏ ਨੇਗੇ ਇਲਾਹਾਬਾਦ, ਉੱਥੇ ਹੋਇਆ ਇਹ ਮਹਂਕੁੰਭ। ਹਲੇ ਅਸੀਂ ਜਾ ਰਹੇ ਹਾਂ, ਨਦੀ ਦੇ ਵਿੱਚ ਵਿੱਚ ਇਹ ਸਿਸਟਮ ਸਾਰਾ ਨਦੀ ਦੇ ਵਿੱਚ ਨਹੀਂ, ਜਿਹੜੀ ਗੰਗਾ ਨਦੀ ਹੈਗੀ ਉਹਦੇ ਵਿੱਚ ਆ। ਚੱਲਣ ਵਾਸਤੇ ਇਹਨਾਂ ਨੇ ਲੋਹੇ ਦਾ ਪੜਤਾ ਜਾਂ ਵਸਾ ਰੱਖਿਆ ਬਹੁਤ ਤਕੜਾ, ਦੂਰ ਦੂਰ ਤੱਕ ਪਲੇਟਾਂ ਕਹਿ ਸਕਦੇ ਹਾਂ ਆਪਾਂ, ਪਲੇਟਾਂ ਵਸਾਈਆਂ ਹੋਈਆਂ ਨੇ। ਪਲੇਟਾਂ ਉੱਪਰ ਦੀ ਜਾ ਰਹੇ ਨੇ ਲੋਕ ਤੁਰ ਕੇ, ਕਿਉਂਕਿ ਜਿਹੜਾ ਕੱਕਾ ਰੇਤਾ ਹੈਗਾ ਨਾ, ਰੇਤਾ ਬਹੁਤ ਜ਼ਿਆਦਾ ਆ ਨਦੀ ਦੇ ਵਿੱਚ। ਤੁਹਾਨੂੰ ਪਤਾ ਅਕਸਰ ਰੇਤਾ ਹੁੰਦਾ, ਰੇਤੀ ਵਗੈਰਾ ਹੁੰਦੀ ਹੈਗੀ। ਅਤੇ ਤਾਂ ਕਰਕੇ ਉਹਨਾਂ ਨੇ ਵੀ ਜਿਹੜੇ ਸ਼ਰਧਾਲੂ ਨੇ, ਯਾਤਰੀ ਨੇ, ਮੰਨ ਲਓ ਸ਼ਰਧਾ ਲੈ ਕੇ ਆਉਂਦੇ ਨੇ, ਉਹਨਾਂ ਨੂੰ ਤੁਰਨ ਦੇ ਸਮੇਂ ਕੋਈ ਦਿੱਕਤ ਮਹਿਸੂਸ ਨਾ ਹੋਵੇ, ਤਾਂ ਕਰਕੇ ਇਹ ਪ੍ਰਬੰਧ ਕੀਤਾ। ਆਹ ਦੇਖੋ ਜੀ, ਸੈਲਫੀਆਂ ਵਾਲੇ ਵੀ ਫੋਟੋਆਂ ਵੀ ਖਿੱਚ ਰਹੇ ਨੇਗੇ। ਇੱਥੇ ਦੀਆਂ ਦੋਸਤੋ ਤੁਸੀਂ ਨੇ ਦੇਖੀਆਂ ਨੇ ਵੀਡੀਓ, ਬਹੁਤ ਜ਼ਿਆਦਾ ਵਾਇਰਲ ਹੋਈਆਂ ਨੇਗੀਆਂ। ਅਤੇ ਜਿਨ੍ਹਾਂ 'ਤੇ ਮੰਨ ਲਓ ਕੋਈ ਕਿਰਪਾ ਹੁੰਦੀ ਹੈਗੀ, ਜਿਵੇਂ ਕਿ ਤੁਸੀਂ ਨੇ ਦੇਖਿਆ ਹੈਗਾ ਮੋਨਾਲਿਸਾ ਇੱਥੋਂ ਬਹੁਤ ਜ਼ਿਆਦਾ ਫੇਮਸ ਹੋਈ ਹੈਗੀ ਹੈ ਨਾ। ਸੋ ਸਲਮਾਨ ਖਾਨ ਤੱਕ ਵੀ ਪਹੁੰਚੀ ਉਹਦੀ ਵੀਡੀਓ, ਅਤੇ ਅੱਜ ਬਾਲੀਵੁੱਡ ਇੰਡਸਟਰੀ ਦੇ ਵਿੱਚ ਕੰਮ ਕਰ ਰਹੀ ਹੈ ਹੈ ਨਾ। ਬਸ ਜਿਹਤੇ ਕਿਰਪਾ ਹੋ ਜਾਂਦੀ ਹੈਗੀ, ਚੂੜੀਆਂ ਵੇਚਦੀ ਵੇਚਦੀ ਕਿੱਥੋਂ ਤੱਕ ਬਾਗੀ ਹੈ ਨਾ। ਉਹ ਬਸ ਕਿਰਪਾ ਹੀ ਆ ਸੱਚੇ ਦਿਲੋਂ ਹੈ ਨਾ। ਕਹਿੰਦਾ ਸੱਚੇ ਦਿਲੋਂ ਜੋ ਵੀ ਮੰਨ ਲਾ ਕੁਛ ਮੰਗਦਾ, ਪਰਮਾਤਮਾ ਉਹਨੂੰ ਦਿੰਦਾ ਜ਼ਰੂਰ ਆ। ਆਹ ਦੇਖੋ ਜੀ, ਤੁਸੀਂ ਇਕੱਠ ਦੇਖ ਸਕਦੇ ਹੋਗੇ। ਇੱਕ ਗੇਟ ਹੋਰ ਆ ਗਿਆ, ਗੇਟ ਬਹੁਤ ਜ਼ਿਆਦਾ ਆ ਰਹੇ ਨੇ। ਇਹ ਉਹ ਸਾਹਮਣੇ ਦੇਖੋ ਜੀ ਲਿਖਿਆ ਹੋਇਆ, ਮੈਂ ਤੁਹਾਨੂੰ ਦਿਖਾਉਣਾ ਗਾ, ਕੰਚਨ, ਕੰਚਨ ਲਿਖਿਆ ਹੋਇਆ ਹੈਗਾ ਗੇਟ ਦੇ ਉੱਪਰ, ਲਿਖਿਆ ਕੰਚਨ ਦਵਾਰ। ਗੇਟ ਬਹੁਤ ਜ਼ਿਆਦਾ ਆ ਰਹੇ ਨੇਗੇ, ਨਦੀ ਦੇ ਵਿੱਚੇ ਵਿੱਚ ਗੇਟ ਲਾ ਰਹੇ ਹੋਏ ਨੇਗੇ ਸਾਰੇ ਕਿਧਰੇ। ਵਾਸ਼ਰੂਮ ਵਗੈਰਾ, ਰਹਿਣ ਸਹਿਣ ਦਾ ਸਾਰੇ ਕਾਸੇ ਦਾ ਪ੍ਰਬੰਧ ਕੀਤਾ ਹੋਇਆ ਭਾਰਤ ਸਰਕਾਰ ਨੇ, ਗੌਰਮੈਂਟ ਨੇ ਪੂਰਾ ਪ੍ਰਬੰਧ ਕੀਤਾ ਹੋਇਆ ਹੈਗਾ।
ਇੱਧਰ ਦੇਖੋ ਜੀ ਤੁਸੀਂ, ਲਾਈਟਿੰਗ ਲੱਗੀ ਹੋਈ ਆ ਪੂਰੇ। ਇੱਕ ਹੋਰ ਗੱਲ ਦੱਸਦਾ ਮੈਂ ਤੁਹਾਨੂੰ, ਜਿਹੜੀਆਂ ਮੰਨ ਲਓ ਵੱਡੇ ਵੱਡੇ ਔਰਗਨਾਈਜ਼ਰ ਨੇਗੇ, ਐਡਸ ਦਿੱਤੀਆਂ ਹੋਈਆਂ ਉਹਨਾਂ ਨੇ, ਜਿਵੇਂ ਵੀ ਕਈ ਐਡਾਂ ਲਾਈਆਂ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਥੇ ਬਹੁਤ ਜ਼ਿਆਦਾ ਇਕੱਠ ਹੋਊਗਾ, ਆਪਾਂ ਐਡਾਂ ਲਾਵਾਂਗੇ। ਦੇਖੋ ਕਸ਼ਪ ਦਵਾਰ, ਕਸ਼ਪ ਦਵਾਰ, ਕ੍ਰਿਸ਼ਨ ਜੀ ਦੇਖ ਸਕਦੇ ਹੋ ਤੁਸੀਂ, ਕ੍ਰਿਸ਼ਨ ਜੀ ਦਾ ਗੇਟ ਬਣਾਇਆ ਹੋਇਆ ਹੈਗਾ, ਉਹਨਾਂ ਦਾ ਦਵਾਰ ਆ ਇਹ। ਭੀੜ ਤਾਂ ਲਗਭਗ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ 13-14 ਕਿਲੋਮੀਟਰ ਦੀ ਲੰਬਾਈ ਦੇ ਵਿੱਚ ਤੁਰ ਕੇ ਸਾਨੂੰ ਜਾਣਾ ਪਿਆ ਸੀਗਾ, ਤਾਂ ਕਰਕੇ ਭੀੜ ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ ਭੀੜ ਹੈਗੀ। ਲਓ ਜੀ, ਬਲੌਗਾਂ ਵਾਲੇ ਵੀ ਆਏ ਹੋਏ ਨੇ ਉਰੇ। ਇੱਥੋਂ ਦੀਆਂ ਵੀਡੀਓ ਬਹੁਤ ਜ਼ਿਆਦਾ, ਮੰਨ ਲਓ ਇੱਕ ਵੀ ਸਮਾਂ ਹੁੰਦਾ, ਇੱਕ ਸੀਜ਼ਨ ਹੁੰਦਾ ਹੈ ਨਾ, ਸੋ ਉਹਦੇ ਮੁਤਾਬਕ ਹੀ ਬਹੁਤ ਜ਼ਿਆਦਾ ਮੰਨ ਲਓ ਲੋਕਾਂ ਨੇ ਇੱਥੋਂ ਪੈਸੇ ਬਹੁਤ ਬਣਾਏ ਨੇਗੇ। ਇੱਥੋਂ ਵੀਡੀਓ ਪਾ ਪਾ ਕੇ ਵਾਇਰਲ ਹੋਏ ਨੇ ਕਈ, ਉਹਨਾਂ ਦੇ ਕਈਆਂ ਦੇ ਚੈਨਲ ਚੱਲੇ ਨੇ, ਸਬਸਕ੍ਰਾਈਬ ਹੋਏ ਨੇ, ਬਹੁਤ ਕੁਛ ਹੋਇਆ ਗਾ ਇੱਥੋਂ ਹੈ ਨਾ। ਸੋ ਉਹੀ ਆ ਨਾ ਵੀ ਕੁਛ ਕਰਨਾ ਪੈਂਦਾ ਗਾ। ਆਹ ਦੇਖੋ ਜੀ ਨੰਦੀ ਦਵਾਰ, ਇੱਕ ਗੇਟ ਹੋਰ ਆ ਗਿਆ। ਤਿੰਨ ਗੇਟ ਪਹਿਲਾਂ ਆਪਾਂ ਪਾਰ ਕਰ ਚੁੱਕੇ ਹਾਂ, ਚੌਥਾ ਗੇਟ ਆ ਗਿਆ ਦੋਸਤੋ, ਤੁਸੀਂ ਦੇਖ ਸਕਦੇ ਹੋਗੇ ਨੰਦੀ ਦਵਾਰ ਇਹਦੇ ਗੇਟ ਦਾ ਨਾਮ ਆ। ਇਹ ਨਦੀ ਦੇ ਵਿੱਚ ਵਿੱਚ ਚੱਲ ਰਿਹਾ ਨੰਦੀ ਦਵਾਰ, ਦੇਖ ਸਕਦੇ ਹੋ ਤੁਸੀਂ ਲਿਖਿਆ ਹੋਇਆ ਹੈਗਾ। ਗਣੇਸ਼ ਜੀ ਬੈਠੇ ਨੇਗੇ। ਆਹ ਨੰਦੀ ਆ, ਬਲਦ ਦੀ ਫੋਟੋ ਉੱਪਰ ਲੱਗੀ ਹੋਈ ਗੇਟ ਦੇ ਉੱਪਰ। ਉਹ ਦੇਖੋ ਬਹੁਤ ਦੂਰ ਤੱਕ ਆ। ਸੰਗਮ ਨਦੀ ਤੇ ਆਪਾਂ ਪਹੁੰਚ ਗਏ ਹਾਂ, ਦੇਖ ਸਕਦੇ ਹੋ ਲਾਸਟ ਪੰਜ ਗੇਟ ਨੇ ਇਹਦੇ, ਸੰਗਮ ਦਵਾਰ। ਸੋ ਇਹ ਜਿਹੜੀ ਮੈਂ ਨਦੀ ਦਾ ਜ਼ਿਕਰ ਕਰ ਰਿਹਾ ਸੀ ਜਿੱਥੇ ਇਸ਼ਨਾਨ ਹੁੰਦੇ ਨੇਗੇ, ਸੋ ਸੰਗਮ ਦਵਾਰ ਆਪਾਂ ਪਹੁੰਚ ਚੁੱਕੇ ਹਾਂ ਦੋਸਤੋ। ਇਹ ਗੇਟ ਹੈਗਾ ਸੰਗਮ ਦਵਾਰ ਦਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪ੍ਰਸ਼ਾਸਨ ਪੂਰਾ ਖੜ੍ਹਿਆ ਹੈਗਾ, ਤਾਇਨਾਤ ਨੇ ਪ੍ਰਸ਼ਾਸਨ। ਤੇ ਆਹ ਗੇਟ ਨੂੰ ਇੱਧਰ ਨੂੰ ਅੱਗੇ ਜਾ ਕੇ ਨਾ ਸੰਗਮ ਦਵਾਰ ਆ, ਜਿੱਥੇ ਇਸ਼ਨਾਨ ਹੁੰਦੇ ਨੇ ਨਦੀ ਦੇ ਤੱਟ ਤੇ, ਸੋ ਉਹ ਦਵਾਰ ਹੈਗਾ। ਲਓ ਜੀ, ਬਣੇ ਰਹੋ ਵੀਡੀਓ ਦੇ ਐਂਡ ਤੱਕ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਸ਼ਨਾਨ ਵਗੈਰਾ ਕਿੱਦਾਂ ਕਰਦੇ ਨੇ। ਸੰਗਮ ਘਾਟ ਲਿਖ ਰੱਖਿਆ ਨਾ ਗਾ, ਉਹ ਘਾਟ ਨੂੰ ਉਹ ਦੇਖੋ ਜੀ ਸਾਹਮਣੇ ਆ ਉਹ ਨਦੀ ਹੈਗੀ ਸਾਹਮਣੇ ਦੋਸਤੋ, ਤੁਸੀਂ ਦੇਖ ਸਕਦੇ ਹੋ ਨਦੀ ਆ। ਨਦੀ ਦੇ ਤੱਟ ਤੇ ਆਪਾਂ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਪ੍ਰੋਪਰ ਕਿੱਦਾਂ ਇਸ਼ਨਾਨ ਵਗੈਰਾ ਕਰਦੇ ਆ ਲੋਕੀ ਸਾਰੇ। ਆਹ ਲਿਖਿਆ ਹੋਇਆ ਦੇਖ ਸਕਦੇ ਹੋ ਤੁਸੀਂ, ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈਗਾ। ਆਹ ਦੇਖੋ ਜੀ, ਨੇੜੇ ਲੱਗ ਗਏ ਹੁਣ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ 13-14 ਕਿਲੋਮੀਟਰ ਦੂਰ ਚੱਲ ਕੇ ਆਈ ਆ ਪੂਰੀ ਸੰਗਤ ਸੰਗਮ ਘਾਟ ਦੇ ਉੱਪਰ ਇਸ਼ਨਾਨ ਕਰਨ ਵਾਸਤੇ, ਆਪਣੇ ਦੁੱਖ ਕਸ਼ਟ ਦੂਰ ਕਰਨ ਵਾਸਤੇ। ਦੋਸਤੋ ਤੁਸੀਂ ਦੇਖ ਸਕਦੇ ਹੋਗੇ ਆ ਬੈਰੀਗੇਟ ਵੀ ਲੱਗੇ ਹੋਏ ਨੇਗੇ, ਪੂਰਾ ਪ੍ਰਬੰਧ ਕੀਤਾ ਹੋਇਆ ਗੌਰਮੈਂਟ ਨੇ, ਭਾਰਤ ਸਰਕਾਰ ਨੇ। ਦੇਖ ਲਓ ਦੋਸਤੋ, ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਸੰਗਮ ਦਵਾਰ ਦੇ ਉੱਪਰ, ਸੰਗਮ ਨਦੀ ਦੇ ਉੱਪਰ ਆ ਚੁੱਕੇ ਹਾਂਗੇ, ਘਾਟ ਦੇ ਉੱਪਰ। ਦੋਸਤੋ ਦੇਖੋ ਜੀ ਕਿੰਨਾ ਇਕੱਠ ਹੈਗਾ।
ਉਹ ਦੇਖੋ ਜੀ, ਇਸ਼ਨਾਨ ਕਰ ਰਹੇ ਨੇ ਲੋਕੀ, ਦੇਖ ਸਕਦੇ ਹੋ ਦੋਸਤੋ ਤੁਸੀਂ, ਸੰਗਮ ਘਾਟ ਦੇ ਉੱਪਰ ਇਸ਼ਨਾਨ ਕਰ ਰਹੇ ਨੇ। ਸੋ ਅੱਗੇ ਜਾ ਕੇ ਇਸ਼ਨਾਨ ਪਾਣੀ ਥੋੜ੍ਹਾ ਜਿਹਾ ਅੱਗੇ ਲੈ ਕੇ ਜਾਊਂਗਾ ਮੈਂ, ਦਿਖਾਊਂਗਾ ਤੁਹਾਨੂੰ। ਆਹ ਦੇਖੋ ਜੀ, ਆਹ ਇੱਧਰ ਕਿਸ਼ਤੀਆਂ ਉਹ ਖੜ੍ਹੀਆਂ ਨੇ, ਕਿਸ਼ਤੀਆਂ ਉਹ ਕਰ ਰਹੇ ਨੇ ਲੋਕੀ ਇਸ਼ਨਾਨ। ਲਓ ਨਾਲ ਨਾਲ ਸੰਧੂਰ ਵੀ ਲੱਗ ਰਿਹਾ ਹੈਗਾ। ਸਾਰਾ ਕੁਛ ਹੈ ਨਾ ਹਿੰਦੂ ਧਰਮ ਦੀ ਜਿਵੇਂ ਕਹਿ ਕਰਦੇ ਨੇ ਰੀਤ ਪ੍ਰਥਾ ਜਿਹੜਾ ਹੁੰਦਾ ਹੈ ਨਾ, ਉਹਦੇ ਮੁਤਾਬਕ ਚੱਲ ਰਿਹਾ ਸਾਰਾ ਕੁਛ। ਇਸ਼ਨਾਨ ਬੀਬੀਆਂ ਭਾਈ ਸਾਰੇ ਵਿੱਚੇ ਕਰ ਰਹੇ ਨੇ ਇਸ਼ਨਾਨ। ਲਗਭਗ ਇੱਥੇ ਬਹੁਤ ਜ਼ਿਆਦਾ ਨੋਟ ਜਿਵੇਂ ਕਹਿ ਸਕਦੇ ਹਾਂ ਠੋਲੂ ਹੈ ਨਾ ਗੇਰੇ ਗਏ ਸੀਗੇ ਬਹੁਤ ਜ਼ਿਆਦਾ। ਬਾਅਦ 'ਚ ਵੀ ਇਹਨਾਂ ਨੂੰ ਇਕੱਠੇ ਕਰਨਗੇ, ਕੱਢਣਗੇ ਲੋਕ, ਮਾਲੋ ਮਾਲ ਹੋਣਗੇ ਇੱਥੋਂ। ਆਹ ਦੇਖੋ ਜੀ ਬਾਈ ਜੀ, ਤੁਸੀਂ ਪਹਿਲਾਂ ਇਸ਼ਨਾਨ ਕਰ ਲਓ, ਬਾਅਦ 'ਚ ਵੀਡੀਓ ਬਣਾ ਲਿਓ। ਬਾਈ ਕੱਪੜੇ ਕੱਢੀ ਖੜ੍ਹਿਆ ਹੈਗਾ। ਆਹ ਦੇਖੋ ਜੀ, ਇਸ਼ਨਾਨ ਕਰਨ ਵਾਲੀ ਸੰਗਤ ਕਿੰਨੀ ਹੈਗੀ ਦੋਸਤੋ, ਤੁਸੀਂ ਦੇਖ ਸਕਦੇ ਹੋਗੇ। ਉਹ ਦੇਖੋ ਜੀ ਕਿੰਨੇ ਕਿਸ਼ਤੀਆਂ ਤੇ ਸ਼ਰਧਾ, ਕਿੰਨੀ ਭਾਵਨਾ ਲੋਕਾਂ ਦੇ ਮਨ ਦੇ ਵਿੱਚ, ਲੋਕ ਆਏ ਨੇ ਇੱਥੇ ਸ਼ਰਧਾ ਭਾਵਨਾ ਲੈ ਕੇ। ਰਾਤ ਦਾ ਸਮਾਂ ਦੋਸਤੋ, 2:30 ਵੱਜ ਚੁੱਕੇ ਨੇ ਰਾਤ ਦੇ। ਸੋ 2:30 ਵਜੇ ਆਪਾਂ ਇੱਥੇ ਸੰਗਮ ਘਾਟ 'ਤੇ ਇਸ਼ਨਾਨ ਕਰਨ ਆਏ ਹੋਇਆਂਗੇ। ਆਪਾਂ ਬਾਅਦ 'ਚ ਇਸ਼ਨਾਨ ਕਰਾਂਗੇ ਕਿਉਂਕਿ ਫਿਲਹਾਲ ਆਪਾਂ ਵੀਡੀਓ ਬਣਾ ਰਹੇ ਹਾਂਗੇ। ਸੋ ਲੋਕਾਂ ਦਾ ਜੋ ਵੀ ਉਹ ਆ ਹੈ ਨਾ, ਸੋ ਉਹ ਦਿਖਾਇਆ ਜਾ ਰਿਹਾ ਹੈਗਾ। ਉਹ ਦੇਖੋ ਮਾਤਾ ਕਿੰਨੀ ਬਜ਼ੁਰਗ ਹੈਗੀ ਹੈ ਨਾ, ਸੋ ਉਹ ਵੀ ਇਸ਼ਨਾਨ ਕਰ ਰਹੀ ਹੈਗੀ। ਬਾਕੀ ਬਾਈ ਜੀ ਭੀੜ ਬਹੁਤ ਜ਼ਿਆਦਾ ਹੈ ਨਾ, ਆਪਣੇ ਬੱਚਿਆਂ ਅਤੇ ਬਜ਼ੁਰਗਾਂ ਦਾ ਖਾਸ ਕਰਕੇ ਧਿਆਨ ਰੱਖੋ। ਭੀੜ ਦੇ ਵਿੱਚ ਪਤਾ ਨਹੀਂ ਲੱਗਦਾ ਕੀ ਤੋਂ ਕੀ ਕੁਛ ਹੋ ਜੇ। ਅਤੇ ਆਪਣਾ ਪਰਸ, ਮੋਬਾਇਲ, ਬਟੂਏ ਦਾ ਖਾਸ ਕਰਕੇ ਤੁਸੀਂ ਧਿਆਨ ਰੱਖੋ। ਆਹ ਦੇਖੋ ਕਿੰਨਾ ਸਿਆਣਾ ਬੰਦਾ ਆਪਣੀ ਮਾਤਾ ਦਾ ਹੱਥ ਫੜ ਕੇ ਲੈ ਕੇ ਜਾ ਰਿਹਾ ਹੈਗਾ, ਕਿਉਂਕਿ ਮਾਪਿਆਂ ਦੀ ਸੇਵਾ ਹੈ ਨਾ ਤੋਂ ਵੱਡਾ ਕੋਈ ਤੀਰਥ ਨਹੀਂ ਹੈਗਾ। ਚਲੋ ਤੁਸੀਂ ਇੱਥੇ ਵੀ ਆਏ ਹੋ, ਚਲੋ ਸ਼ਰਧਾ ਹੁੰਦੀ ਹੈ, ਭਾਵਨਾ ਹੁੰਦੀ ਹੈਗੀ ਮਨ ਦੇ ਵਿੱਚ, ਪਰ ਫਿਰ ਵੀ ਕੇਅਰ ਕਰਨੀ ਹੈ ਮਾਤਾ ਪਿਤਾ ਦੀ ਅਤੇ ਛੋਟੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖਣਾ। ਭੀੜ ਬਹੁਤ ਜ਼ਿਆਦਾ ਹੈਗੀ ਦੋਸਤੋ। ਦੇਖੋ ਜੀ ਕਿੰਨਾ ਇਕੱਠ ਆ। ਇਹਨਾਂ ਨੇ ਸਾਰਿਆਂ ਨੇ ਇਸ਼ਨਾਨ ਕਰਕੇ ਆਪਣਾ ਡਰੈਸਿੰਗ ਚੇਂਜ ਕਰ ਰਹੇ ਨੇਗੇ। ਬਾਈ ਜੀ ਤੁਸੀਂ ਫੇਰ ਉੱਥੇ ਹੀ ਆ ਕੇ ਦੇਖੋ, ਕੱਪੜੇ ਤਾਂ ਤੁਸੀਂ ਪਹਿਲਾਂ ਪਾ ਲਓ ਹੈ ਨਾ, ਵੀ ਬਾਅਦ 'ਚ ਤੁਸੀਂ ਵੀਡੀਓ ਬਣਾ ਲਿਓ। ਵੀਡੀਓ ਬਣਾਉਣ ਵਾਸਤੇ ਮੈਂ ਹੈਗਾ ਗਾ ਤੁਹਾਡੀ ਸਾਰਿਆਂ ਦੀ ਵੀਡੀਓ ਬਣਾ ਰਿਹਾ ਗਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਵੀਡੀਓ ਨਹੀਂ ਬਣਾ ਰਹੇ। ਤੁਹਾਡੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਪਾਵਾਂਗੇ, ਸੋ ਸਾਰੇ ਦੇਖਣਗੇ, ਤੁਹਾਡੇ ਤੱਕ ਵੀ ਪਹੁੰਚੂਗੀ, ਤੁਸੀਂ ਵੀ ਦੇਖ ਸਕਦੇ ਹੋ। ਦੇਖੋ ਜੀ ਫੋਟੋਆਂ ਵੀ ਖਿਚਾ ਰਹੇ ਨੇ ਮਾਤਾ ਜੀ ਤੇ ਬਰਾਦਰ ਵੀ ਫੋਟੋ ਖਿਚਾ ਰਹੇ ਨੇਗੇ ਨਾਲ। ਸੋ ਇਹਨਾਂ ਦੇ ਪਤਾ ਨਹੀਂ ਮਿਸਿਸ ਨੇ, ਪਤਾ ਨਹੀਂ ਮਾਤਾ ਜੀ ਨੇ, ਆਪਾਂ ਨੂੰ ਪਤਾ ਨਹੀਂ ਹੈਗਾ, I don't know.
ਤੇ ਹੁਣ ਦੇਖ ਸਕਦੇ ਹੋ ਤੁਸੀਂ ਸਾਹਮਣੇ ਤੋਂ ਪਾਣੀ ਦੇਖੋ ਗੰਗਾ ਮਾਤਾ ਦਾ, ਹਨਾ, ਸੰਗਮ ਦੇ ਘਾਟ ਤੇ ਦੇਖੋ ਪਾਣੀ ਕਿੰਨਾ ਗਾ। ਇਹ ਪਵਿੱਤਰ ਪਾਣੀ ਆ, ਜਦੋਂ ਸਰੀਰ ਤੇ ਲੱਗ ਜਾਂਦਾ, ਹਨਾ, ਬਦਨ ਤੇ ਲੱਗ ਜਾਂਦਾ ਤੇ ਸਾਰੇ ਸਰੀਰ ਦੇ ਜਿੰਨੇ ਵੀ ਕਸ਼ਟ ਹੁੰਦੇ ਨੇ, ਰੋਗ ਹੁੰਦੇ ਨੇ, ਸਾਰੇ ਦੂਰ ਹੋ ਜਾਂਦੇ ਨੇ। ਬਾਕੀ ਗੱਲ ਹੁੰਦੀ ਆ ਵਿਸ਼ਵਾਸ ਦੀ, ਵਿਸ਼ਵਾਸ ਦੀ ਗੱਲ ਹੁੰਦੀ ਆ, ਭਾਵਨਾ ਦੀ ਹੁੰਦੀ ਆ, ਸ਼ਰਧਾ ਦੀ ਗੱਲ ਹੁੰਦੀ ਆ। ਜਿਹੜਾ ਵੀ ਮੰਨ ਲਓ ਕਿਸੇ ਵੀ ਚੀਜ਼ 'ਤੇ ਵਿਸ਼ਵਾਸ ਕਰਦਾ ਹੈਗਾ, ਮੰਨ ਲਓ ਆਪਣੇ ਕੌਨਸ਼ੀਅਸ ਮਾਇੰਡ ਤੱਕ ਉਹ ਗੱਲ ਪਹੁੰਚਦੀ ਹੈਗੀ, ਤਾਂ ਜਿਹੜਾ ਵੀ ਮੰਨ ਲਓ ਕੋਈ ਸਿਸਟਮ ਹੁੰਦਾ ਉਹ ਠੀਕ ਹੋ ਜਾਂਦਾ ਹੈਗਾ। ਲਓ ਜੀ, ਸੰਗਤ ਦੀਵੇ ਵੀ ਲਾਏ ਜਾ ਰਹੇ ਨੇਗੇ। ਇੱਧਰ ਦੇਖੋ ਦੀਵੇ ਲਾ ਰਹੇ ਨੇਗੇ ਤੇ ਉਹ ਦੇਖੋ ਕਿਸ਼ਤੀਆਂ ਦੇ ਉੱਪਰ ਝੰਡੇ ਜੇ ਲੱਗੇ ਹੋਏ ਸੀਗੇ। ਬਾਕੀ ਆਪਾਂ ਵੀ ਆਪਣਾ ਤੁਹਾਨੂੰ ਫੇਸ ਦਿਖਾ ਦਈਏ। ਲਓ ਜੀ, ਕਈ ਵਾਰੀ ਕੀ ਹੁੰਦਾ ਵੀ ਬੋਲੀ ਜਾ ਰਿਹਾ ਹੈਗਾ ਤੇ ਆਪ ਤਾਂ ਸਾਹਮਣੇ ਨਹੀਂ ਆ ਰਿਹਾ, ਆਪਾਂ ਵੀ ਸਾਹਮਣੇ ਆ ਗਏ। ਇਹ ਉਹ ਦੇਖੋ ਜੀ, ਪਿੱਛੇ ਦੇਖੋ ਤੁਸੀਂ ਇਕੱਠ ਕਿੰਨਾ, ਕਿਸ਼ਤੀਆਂ ਆ। ਬਾਬਾ ਜੀ ਐਨਕ ਲਾ ਰੱਖੀ ਹੈ ਬਾਬਾ ਜੀ ਨੇ। ਮਿੱਤਰੋ, ਨਦੀ ਤੇ ਠੰਡ ਲੱਗਦੀ ਹੈਗੀ, ਮੈਂ ਫਲੱਪੀ ਪਾ ਰੱਖੀ ਹੈਗੀ, ਫਿਰ ਵੀ ਠੰਡ ਲੱਗ ਰਹੀ ਹੈਗੀ, ਕਿਉਂਕਿ ਨਦੀ ਤੇ ਇਸ਼ਨਾਨ ਕਰ ਰਹੇ ਨੇ ਸਾਰੇ ਜਣੇ, ਹਨਾ। ਸੋ ਆਪਾਂ ਸਵੇਰੇ ਇਸ਼ਨਾਨ ਕਰਾਂਗੇ, ਆਪਾਂ ਨੂੰ ਵੀ ਠੰਡ ਲੱਗਣੀ ਹੈਗੀ, ਪਰ ਉਹੀ ਗੱਲ ਆ ਵੀ ਸ਼ਰਧਾ ਰੱਖ ਕੇ ਚੱਲਣਾ ਪਊਗਾ, ਜਿੱਦਾਂ ਕਿ ਸਾਰੇ ਲੋਕੀ ਚੱਲੇ ਹੋਏ ਨੇ, ਸ਼ਰਧਾ ਰੱਖ ਕੇ ਇਸ਼ਨਾਨ ਕਰਾਂਗੇ ਆਪਾਂ। ਉਹ ਦੇਖੋ ਵੀਰਾ ਦੇਖਦਾ ਗਾ ਵੀ ਮੇਰੀ ਵੀਡੀਓ ਬਣ ਰਹੀ ਹੈਗੀ, ਭਰਾ ਮੈਂ ਸਾਰਿਆਂ ਦੀ ਵੀਡੀਓ ਬਣਾ ਰਿਹਾ ਗਾ। ਲਓ ਜੀ, ਸੋ ਆਪਾਂ ਅੱਗੇ ਵੱਧਦੇ ਹੋਏ, ਕਦਮ ਕਦਮ ਅੱਗੇ ਵੱਧਦੇ ਹੋਏ ਭੀੜ ਦੇ ਵਿੱਚ। ਇੱਕ ਵਾਰੀ ਤਾਂ ਮੈਥੋਂ ਉਹ ਹੋ ਗਿਆ ਸੀਗਾ, ਥੋੜ੍ਹਾ ਜਿਹਾ ਮਿਸਟੇਕ ਹੋ ਗਿਆ ਸੀਗਾ, ਫਿਰ ਵੀ ਆਪਾਂ ਅੱਗੇ ਚੱਲੇ ਆਂਗੇ। ਤੇ ਤੁਸੀਂ ਦੇਖੀ ਜਾਓ ਭੀੜ ਦੇ ਐਂਡ ਤੱਕ। ਉਹ ਦੇਖੋ ਜੀ ਕਿੰਨਾ ਉਹ ਹੈਗਾ, ਹਨਾ, ਨਦੀ 'ਤੇ ਭੀੜ ਬਹੁਤ ਜ਼ਿਆਦਾ ਆ, ਇਕੱਠ ਦੇਖੋ ਕਿੰਨਾ, ਸਾਰੇ ਇਸ਼ਨਾਨ ਕਰ ਰਹੇ ਨੇ। ਵਾਰ-ਵਾਰ ਅਨਾਉਂਸਮੈਂਟ ਹੋ ਰਹੀ ਹੈ ਵੀ ਆਪਣੇ ਪਰਸ ਅਤੇ ਮੋਬਾਇਲ ਦਾ ਖਾਸ ਧਿਆਨ ਰੱਖੋ। ਲਓ ਜੀ ਦੋਸਤੋ, ਹੁਣ ਆਪਾਂ ਚੱਲਦੇ ਹਾਂ ਕਿਸ਼ਤੀਆਂ ਕਣੀ। ਲਓ ਜੀ ਦੋਸਤੋ, ਆਪਾਂ ਆ ਗਏ ਹਾਂ ਕਿਸ਼ਤੀਆਂ ਕਣੀ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਕਿਸ਼ਤੀਆਂ ਮੈਂ ਤੁਹਾਨੂੰ ਦੂਰੋਂ ਦਿਖਾ ਰਿਹਾ ਸੀਗਾ, ਉਹ ਕਿਸ਼ਤੀਆਂ ਆਹ ਨੇ। ਇਹ ਆਹ ਦੇਖੋ ਜੀ ਦੋਸਤੋ, ਸੋ ਕਿਸ਼ਤੀਆਂ ਉਹ ਨੇਗੇ, ਉਹ ਕਿਸ਼ਤੀਆਂ ਨੇ। ਇੰਨੀ ਸੰਗਤ ਯਾਰ, ਕਮਾਲ ਦੀ ਗੱਲ ਆ, ਹਨਾ, ਕਿੰਨੀ ਸੰਗਤ ਪਹੁੰਚੀ ਹੈਗੀ। ਮੋਬਾਇਲ ਸਾਰਿਆਂ ਨੇ ਕੱਢ ਰੱਖੇ ਨੇ, ਸਾਰੇ ਇਹ ਆਪੋ ਆਪਣੇ ਤਰੀਕੇ ਨਾਲ ਵੀਡੀਓ ਬਣਾ ਰਹੇ ਨੇ। ਜਿਹੜੇ ਮੈਂ ਝੰਡੇ ਦੀ ਗੱਲ ਕਰ ਰਿਹਾ ਸੀ, ਮੈਂ ਝੰਡੇ 'ਜੇ ਲੱਗੇ ਹੋਏ ਨੇ, ਕਿਸ਼ਤੀਆਂ ਨੇ, ਆਹ ਕਿਸ਼ਤੀਆਂ ਦੇ ਉੱਪਰ ਆਹ ਝੰਡੇ ਲੱਗੇ ਹੋਏ ਸੀਗੇ। ਦੇਖੋ ਜੀ ਤੁਸੀਂ ਇਕੱਠ ਦੇਖ ਸਕਦੇ ਹੋ, ਸਭ ਤੋਂ ਵੱਡੀ ਗੱਲ ਆ। ਫਿਰ ਤੁਸੀਂ ਕਹੋਗੇ ਵਾਰ-ਵਾਰ ਇੱਕੋ ਗੱਲ ਕਰੀ ਜਾਂਦਾ, ਇਕੱਠ ਦੇਖ ਲਓ, ਇਕੱਠ ਦੇਖ ਲਓ। ਜੇ ਇਕੱਠ ਬਹੁਤ ਜ਼ਿਆਦਾ ਹੈ ਨਾ, ਤਾਂ ਕਰਕੇ ਇਕੱਠ ਦਾ ਮੈਂ ਜ਼ਿਕਰ ਕੀਤਾ ਗਾ। ਟਾਈਟਲ ਦੇ ਉੱਪਰ ਵੀ ਮੈਂ ਵੀਡੀਓ 'ਤੇ ਲਾਊਂਗਾ ਵੀ ਬਹੁਤ ਜ਼ਿਆਦਾ ਭੀੜ ਆ ਗਈ, ਹੈ ਨਾ। ਭੀੜ ਕਿਉਂਕਿ ਹੈਗੀ ਹੈ ਨਾ, ਦੇਖ ਸਕਦੇ ਹੋ ਤੁਸੀਂ।
ਉਹ ਦੇਖੋ, ਸੰਜੇ ਦੱਤ ਵਰਗਾ ਫਿਰਦਾ ਬਾਬੇ। ਉਹ ਦੇਖੋ ਕਿਸ਼ਤੀ ਦੇ ਉੱਪਰ ਚੜ੍ਹ ਰਿਹਾ ਹੈਗਾ, ਲਾਲ ਕੱਛੇ ਵਾਲਾ, ਸੰਜੇ ਦੱਤ ਵਰਗਾ ਲੱਗਦਾ ਜੰਮੀ।
ਲਓ ਜੀ, ਫਾਈਨਲੀ ਆਪਾਂ ਸੰਗਮ ਤੋਂ ਬਾਹਰ ਆ ਗਏ। ਹੁਣ ਆਪਾਂ ਬਾਹਰ ਨੂੰ ਜਾ ਰਹੇ ਹਾਂ, ਕਿਉਂਕਿ ਇੱਥੇ ਰਹਿਣ ਸਹਿਣ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ, ਕਿਉਂਕਿ ਨਦੀ 'ਤੇ ਕੋਈ ਰਹਿਣ ਨਹੀਂ ਦਿੰਦੇ ਹਨਾ। ਪੁਲਿਸ ਵਾਲੇ ਕਹਿੰਦੇ ਨੇ ਵੀ ਤੁਸੀਂ ਨੇ ਇੱਥੇ ਬੈਠ ਕੇ ਮੰਨ ਲਓ ਚੌਂਕੀ ਨਹੀਂ ਭਰਨੀ, ਤੁਸੀਂ ਬਾਹਰ ਜਾ ਸਕਦੇ ਹੋ। ਹੁਣ ਆਪਾਂ ਬਾਹਰ ਨੂੰ ਜਾ ਰਹੇ ਹਾਂ, ਤੁਹਾਨੂੰ ਦਿਖਾਵਾਂਗੇ ਦੁਕਾਨਾਂ ਜਿੱਥੇ ਮੰਨ ਲਓ ਮੋਨਾਲੀਸਾ ਮਸ਼ਹੂਰ ਹੋਈ ਤੀਗੀ, ਉਹ ਦਿਖਾਵਾਂਗੇ। ਆਹ ਦੋਸਤੋ, ਤੁਸੀਂ ਦੇਖ ਸਕਦੇ ਹੋ ਦੁਕਾਨਾਂ ਲੱਗੀਆਂ ਹੋਈਆਂ ਨੇ, ਸੰਧੂਰ ਵੀ ਇਹਨਾਂ ਮੁੱਲ ਵਿਕ ਰਿਹਾ ਹੈਗਾ, ਸਾਰਾ ਕੁਛ ਮੁੱਲ ਵਿਕਦਾ ਲਗਭਗ, ਕਿਉਂਕਿ ਇਹ ਵਿਚਾਰੇ ਦੁਕਾਨਦਾਰ ਹੀ ਆ, ਗਰੀਬ ਬੰਦੇ ਨੇ ਹਨਾ, ਸੋ ਕੀ ਕਰਨਗੇ। ਆਹ ਦੇਖੋ ਜੀ, ਖਿੱਲਾਂ ਨੇਗੀਆਂ, ਜਿਹੜਾ ਪ੍ਰਸਾਦ ਪਾਣੀ ਹੁੰਦਾ ਹੈਗਾ ਹਨਾ, ਪ੍ਰਸਾਦ ਲੈ ਕੇ ਜਾਂਦੇ ਨੇ ਲੋਕ। ਆਹ ਰੇਹੜੀਆਂ ਲੱਗੀਆਂ ਹੋਈਆਂ, ਉਹ ਲੱਗੀਆਂ ਹੋਈਆਂ ਨੇ, ਦੁਕਾਨਾਂ ਬਣਾਈਆਂ ਹੋਈਆਂ ਨੇ ਵਿਚਾਰਿਆਂ ਨੇ, ਪੱਲੀਆਂ ਜਿਹੀਆਂ ਧਰ ਕੇ ਆਪਦੀਆਂ ਦੁਕਾਨਾਂ ਬਣਾਈਆਂ ਹੋਈਆਂ ਨੇਗੀਆਂ। ਉਹਦਾ ਸਾਰਾ ਉਹ ਬਣਾਇਆ ਹੋਇਆ ਹੈਗਾ ਪ੍ਰਬੰਧ ਇਹਨਾਂ ਨੇ, ਇਹ ਕਸਟਮਰ ਖਰੀਦਦਾਰੀ ਦਾ। ਆਹ ਦੇਖੋ ਜੀ, ਉਹ ਹੈਗੀ ਇਹ ਖੰਮਣੀਆਂ ਜਿਹੀਆਂ ਨੇਗੀਆਂ, ਉਹ ਵੀ ਖੰਮਣੀਆਂ ਨੇ। ਉਹ ਪਰਲੀ ਸਾਈਡ 'ਤੇ ਉਹ ਵੀ ਬਾਥਰੂਮ ਇਹਨਾਂ ਨੇ ਬਣਾਏ ਹੋਏ ਨੇ, ਪੱਕੇ ਨਹੀਂ ਹੈਗੇ, ਮੰਨ ਲਾ ਡੱਬੇ ਜਿਹੇ ਨੇਗੇ, ਉਹ ਵੀ ਉਹ ਕਰੇ ਹੋਏ ਨੇਗੇ। ਆਹ ਦੇਖੋ ਜੀ, ਇਹ ਆਹ ਖੰਮਣੀਆਂ ਦੇਖੋ ਕਿੱਡੀਆਂ ਕਿੱਡੀਆਂ ਖੰਮਣੀਆਂ ਨੇ, ਗੁੱਟ 'ਤੇ ਬੰਨ੍ਹਦੇ ਨੇਗੇ ਇਹ। ਹੁਣ ਆਪਾਂ ਅੱਗੇ ਚੱਲਦੇ ਹਾਂ, ਸਾਧੂ ਖੜ੍ਹੇ ਨੇ, ਉਹ ਦੇਖੋ ਜੀ ਸਾਧੂ ਖੜ੍ਹੇ ਨੇਗੇ। ਸੋ ਆਪਾਂ ਸਾਰੇ ਆਸ਼ੀਰਵਾਦ ਲੈ ਰਹੇ ਨੇ, ਕਿਉਂਕਿ ਇੱਥੇ ਕੋਈ ਪਤਾ ਨਹੀਂ ਹੈਗਾ ਕਿੰਨੇ ਸਾਲਾਂ ਤੋਂ ਚੱਲ ਕੇ ਮੰਨ ਲਓ ਜਿਹੜੇ ਭਗਤੀ 'ਚ ਬੈਠੇ ਨੇ ਆ ਜਾਣ ਹਨਾ। ਸੋ ਆਸ਼ੀਰਵਾਦ ਆਪਣਾ ਵੀ ਲੈਣਾ ਬਣਦਾ ਗਾ, ਆਪਾਂ ਵੀ ਆਸ਼ੀਰਵਾਦ ਲੈਂਦੇ ਹਾਂ। ਦੋਸਤੋ, ਦੇਖ ਸਕਦੇ ਹੋ ਤੁਸੀਂ, ਮੈਂ ਕਿੱਟ ਵਾਲਾ ਮੈਂ ਹੈਗਾ ਅਤੇ ਆਪਾਂ ਆਸ਼ੀਰਵਾਦ ਲੈਤਾ ਬਾਬਾ ਜੀ ਦਾ। ਸੋ ਆਸ਼ੀਰਵਾਦ ਲੈ ਲਿਆ, ਬਾਬਾ ਜੀ ਆਪਣਾ ਗੁਣਗਾਨ ਕਰ ਰਹੇ ਨੇ, ਆਪਣੇ ਉਸ ਪੀਰ ਪੈਗੰਬਰ ਨੂੰ ਧਿਆ ਰਹੇ ਨੇਗੇ। ਲਓ ਜੀ ਦੋਸਤੋ, ਹੁਣ ਆਪਾਂ ਆਸ਼ੀਰਵਾਦ ਲੈ ਕੇ ਅੱਗੇ ਵੱਧਦੇ ਆਂਗੇ। ਦੋਸਤੋ, ਹੁਣ ਆਪਾਂ ਅੱਗੇ ਵੱਧਦੇ ਆਂਗੇ, ਜਿਹੜਾ ਸੀਤਾ ਰਸੋਈ ਹੈਗੀ ਮੰਨ ਲਓ, ਉਹ ਦੇਖ ਲਓ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੇ ਠਹਿਰਨ ਦਾ ਪ੍ਰਬੰਧ ਕੀਤਾ ਗਿਆ ਲੋਕਾਂ ਵਾਸਤੇ। ਮੰਨ ਲਓ ਸ੍ਰੀ ਨਿੱਤੇ ਗੋਪਾਲ ਦਾਸ ਜੀ ਮਹਾਰਾਜ ਜੀ ਦਾ ਇਹ ਆ ਨਾ ਰਸੋਈ ਆਸ਼ਰਮ, ਮੰਨ ਲਾ ਰਹਿਣ ਵਾਸਤੇ ਲੋਕ ਇੱਥੇ ਰਹਿ ਰਹੇ ਨੇਗੇ। ਆਹ ਦੇਖੋ ਜੀ, ਆਪਾਂ ਅੰਦਰ ਲੈ ਕੇ ਚੱਲਦੇ ਆਂਗੇ ਕੈਮਰਾ, ਤੁਹਾਨੂੰ ਦਿਖਾਵਾਂਗੇ ਸਾਰਾ ਸਿਸਟਮ ਵੀ ਇਹਨਾਂ ਦਾ ਕੀ ਆ। ਬਾਕੀ ਤੁਸੀਂ ਪੜ੍ਹ ਲਓ ਹਿੰਦੀ ਦੇ ਵਿੱਚ, ਆਪਣਾ ਹੱਥ ਥੋੜ੍ਹਾ ਜਿਹਾ ਟਾਈਟ ਆ। ਲਓ ਜੀ, ਆਪਾਂ ਅੰਦਰ ਆ ਚੁੱਕੇ ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋਗੇ ਲੋਕ ਪਏ ਨੇਗੇ, ਨਾਲ ਨਾਲੇ ਸਾਰੇ ਲਵੇ ਲਵੀ ਪਏ ਨੇ, ਕਿਉਂਕਿ ਬਾਈ ਇੰਨਾ ਇਕੱਠ ਆ ਯਾਰ ਹੈ ਨਾ, ਸੋ ਫਿਰ ਕਰਨਾ ਪੈਂਦਾ ਅਰੇਂਜਮੈਂਟ ਸਾਰਾ ਸਿਸਟਮ। ਟੈਂਟ ਲਾਏ ਹੋਏ ਨੇ, ਬੜੇ ਬੜੇ ਟੈਂਟ ਲਾਏ ਹੋਏ ਨੇ, ਬਹੁਤ ਜ਼ਿਆਦਾ ਟੈਂਟ ਲਾਏ ਹੋਏ ਨੇ ਇੱਥੇ। ਆਹ ਪਏ ਨੇ ਸਾਰੇ, ਫਿਰ ਵੀ ਇੰਨੇ ਟੈਂਟ ਲਾਉਣ ਦੇ ਬਾਵਜੂਦ ਫਿਰ ਵੀ ਸਿਸਟਮ 'ਚ ਘਾਟ ਆ ਗਈ, ਕਿਉਂਕਿ ਲੋਕ ਬਹੁਤ ਜ਼ਿਆਦਾ ਆਏ ਹੋਏ ਨੇ ਬਾਈ ਜੀ। ਆਹ ਦੇਖੋ ਗੁੱਡੀਆਂ ਬੈਠੀਆਂ ਨੇਗੀਆਂ ਇੱਧਰ, ਉਹਨਾਂ ਨੂੰ ਇਹਨਾਂ ਨੂੰ ਸ਼ਾਇਦ ਪੈਣ ਵਾਸਤੇ ਕੋਈ ਮੰਨ ਲਾ ਜਗ੍ਹਾ ਨਹੀਂ ਮਿਲ ਰਹੀ, ਤਾਂ ਕਰਕੇ ਹੀ ਇਹ ਬੈਠੀਆਂ ਨੇਗੀਆਂ।
ਆਹ ਬੀਬੀਆਂ ਵੀ ਕੁਛ ਬੈਠੀਆਂ ਨੇ, ਕੁਛ ਕੁ ਲੰਮੇ ਪਏ ਨੇ। ਬਾਕੀ ਕਈਆਂ ਨੂੰ ਹੁੰਦਾ ਸਿਸਟਮ, ਕਈਆਂ ਨੂੰ ਨੀਂਦ ਨਹੀਂ ਆਉਂਦੀ ਹੈ ਨਾ, ਜ਼ਿਆਦਾ ਰੌਲੇ ਰੱਪੇ ਦੇ ਵਿੱਚ ਕਈਆਂ ਨੂੰ ਆ ਜਾਂਦੀ ਹੈਗੀ। ਬਸ ਐਂਈ ਆ ਸਿਸਟਮ। ਉਹ ਦੇਖੋ ਜੀ, ਹੁਣ ਆਪਾਂ ਬਾਹਰ ਨੂੰ ਆ ਗਏ ਹਾਂ। ਬਾਹਰ ਪਿੱਪਲ ਥੱਲੇ ਵੀ ਸਾਰੇ ਲੋਕ ਦੇਖੋ ਕਿਵੇਂ ਪਏ ਨੇਗੇ। ਇੱਥੋਂ ਤੋਂ ਦੇਖੋ ਜੀ, ਆਹ ਉਹ ਗੇਟ ਤੀਗਾ ਜਿਹੜਾ ਮੈਂ ਤੁਹਾਨੂੰ ਅੱਗੇ ਤੋਂ ਦਿਖਾਇਆ ਸੀਗਾ। ਇੱਕ ਵਾਰੀ ਫੇਰ ਮੈਂ ਕੈਮਰਾ ਉੱਧਰ ਕਰਕੇ ਦਿਖਾਉਣਾ ਤੁਹਾਨੂੰ। ਇਹ ਆਹ ਦੇਖੋ ਜੀ, ਆਹ ਬਾਹਰ ਤੱਕ ਪੂਰੇ ਸਾਰੇ ਕਿਧਰੇ ਪਏ ਨੇਗੇ। ਉਹ ਕੱਪੜੇ ਸੌਲ ਸੂਲ ਜਿਹੇ ਟੰਗੇ ਹੋਏ ਨੇ ਉਹਨਾਂ ਨੇ ਸਾਰਾ। ਹੁਣ ਫੇਰ ਮੈਂ ਉੱਧਰ ਨੂੰ ਕੈਮਰਾ ਕਰਕੇ ਦਿਖਾਉਣਾ। ਉਹ ਦੇਖੋ ਗੁੱਡੀਆਂ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਗੁੱਡੀਆਂ ਬੈਠੀਆਂ ਨੇਗੀਆਂ। ਤੇ ਅੱਗੇ ਫੇਰ ਮੈਂ ਕੈਮਰਾ ਤੁਹਾਨੂੰ ਦਿਖਾਉਣਾ, ਉਹ ਉੱਥੇ ਤੱਕ ਦੇਖੋ। ਦੋਸਤੋ, ਹੁਣ ਆਪਾਂ ਬਾਹਰ ਚੱਲਦੇ ਹਾਂ, ਬਾਹਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਾਹਰ ਦਾ ਵਿਊ ਦਿਖਾਉਂਦੇ ਆਂਗੇ ਦੋਸਤੋ। ਲਓ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਮਾਲਾ, ਇਹਨਾਂ ਮਾਲਾਂ ਕਰਕੇ ਹੀ ਜਿਹੜੀ ਮੋਨਾਲੀਸਾ ਤੀ ਉਹ ਮਸ਼ਹੂਰ ਹੋਈ ਸੀ। ਇੱਥੇ ਮੋਨਾਲੀਸਾ ਮਾਲਾ ਵੇਚਿਆ ਕਰਦੀ ਸੀਗੀ ਇੱਥੇ ਬੈਠ ਕੇ ਵਿਚਾਰੀ ਪੱਲੀ ਜਿਹੀ 'ਤੇ ਬੈਠ ਕੇ। ਮੈਂ ਤੁਹਾਨੂੰ ਦਿਖਾਉਣਾ ਗਾ, ਇਹ ਥੋੜ੍ਹਾ ਜਿਹਾ ਅੱਗੇ ਲੈ ਕੇ ਜਾਂਦਾ ਮੈਂ ਕੈਮਰਾ। ਆਹ ਦੇਖੋ, ਸੰਧੂਰ ਵੀ ਵੇਚ ਰਹੇ ਨੇਗੇ। ਆਹ ਮਾਲਾ ਗੀ ਦੋਸਤੋ, ਆਹ ਮਾਲਾ ਦੀ ਮੈਂ ਜ਼ਿਕਰ ਕਰ ਰਿਹਾ ਸੀਗਾ। ਸੋ ਇੱਥੇ ਬੈਠ ਕੇ ਮਾਲਾ ਵੇਚਿਆ ਕਰਦੀ ਤੀ ਵਿਚਾਰੀ ਉਹ ਮੋਨਾਲੀਸਾ। ਚਲੋ ਪਰਮਾਤਮਾ ਨੇ ਕਿਰਪਾ ਕਰੀ, ਸੋ ਮਸ਼ਹੂਰ ਹੋ ਗਈ ਉਹ। ਆਹ ਮਾਲਾ ਪਈਆਂ ਨੇ ਦੇਖੋ ਕਿੰਨੀਆਂ, ਛੱਲੇ, ਮੁੰਦੀਆਂ। ਇੱਥੇ ਮੰਨ ਲਾ ਜਿਹੜੇ ਮੇਰੇ ਵਰਗੇ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਹੁੰਦੇ ਸੀਗੇ ਹੈ ਨਾ, ਸੋ ਵੀਡੀਓ ਉਹਨਾਂ ਦੀ ਪਾਈ ਗਏ, ਉਹਨਾਂ ਨੂੰ ਵਧੀਆ ਲੱਗਿਆ ਸਿਸਟਮ ਜਿਹਾ, ਪਰਮਾਤਮਾ ਉਹਨਾਂ ਦੇ ਦਿਲ 'ਚ ਬੈਠ ਗਿਆ, ਕਿਵੇਂ ਵੀ ਲਾ ਲਓ। ਸੋ ਉਹ ਫਿਰ ਮਸ਼ਹੂਰ ਕਰਤੀ, ਵੱਧ ਤੋਂ ਵੱਧ ਉਹਦੀਆਂ ਵੀਡੀਓ ਆਈਆਂ, ਲੋਕਾਂ ਨੇ ਦੇਖੀਆਂ ਵੀਡੀਓ, ਲੋਕਾਂ ਨੇ ਰਿਸਪੌਂਸ ਦਿੱਤਾ, ਲਾਈਕ, ਵਿਊ, ਸ਼ੇਅਰ ਕੀਤਾ ਉਹਦੀਆਂ ਵੀਡੀਓ ਨੂੰ। ਬਾਕੀ ਧੰਨਵਾਦ ਤੁਹਾਡਾ, ਮਿਹਰਬਾਨੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। Thank you so very much.